ਘਰ ਦੇ ਵਿੱਚ ਕ੍ਰਿਸਪੀ ਗੋਲਗੱਪੇ ਬਣਾਉਣ ਦੇ ਲਈ ਮੈਂ ਇੱਕ ਕੌਲੀ ਸੂਜੀ ਦੀ ਲਈ ਹੈ। ਇਹਦੇ ਵਿੱਚ ਦੋ ਚਮਚ ਕਣਕ ਦਾ ਆਟਾ ਪਾ ਦਿੱਤਾ। ਜਿੰਨੀ ਤੁਸੀਂ ਸੂਜੀ ਲਈ ਆ, ਉਸ ਤੋਂ ਅੱਧਾ ਅਸੀਂ ਪਾਣੀ ਲਵਾਂਗੇ ਤੇ ਪਾਣੀ ਨੂੰ ਬਿਲਕੁਲ ਚੰਗੀ ਤਰ੍ਹਾਂ ਬੋਇਲ ਕਰ ਲੈਣਾ। ਆਟੇ ਤੇ ਸੂਜੀ ਨੂੰ ਮਿਕਸ ਕਰ ਲੈਣਾ। ਉਸ ਦੇ ਬਾਅਦ ਗਰਮ-ਗਰਮ ਪਾਣੀ ਇਸ ਦੇ ਵਿੱਚ ਅਸੀਂ ਐਡ ਕਰ ਦਿਆਂਗੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਗਰਮ ਹੈ ਤਾਂ ਇਸ ਕਰਕੇ ਪਹਿਲਾਂ ਅਸੀਂ ਚਮਚ ਦੇ ਨਾਲ ਇਹਨੂੰ ਮਿਕਸ ਕਰਾਂਗੇ। ਫਿਰ ਜਦੋਂ ਇਹ ਥੋੜ੍ਹਾ ਜਿਹਾ ਕੋਸਾ ਜਿਹਾ ਰਹਿ ਗਿਆ ਤਾਂ ਉਸ ਦੇ ਬਾਅਦ ਤੁਸੀਂ ਇਹਨੂੰ ਹੱਥ ਦੇ ਨਾਲ ਮਿਕਸ ਕਰ ਦੇਣਾ। ਥੋੜ੍ਹਾ ਜਿਹਾ ਪਾਣੀ ਬਚ ਵੀ ਗਿਆ ਵਾ। ਤੇ ਇਸ ਤਰੀਕੇ ਦੇ ਨਾਲ ਅਸੀਂ ਬਿਲਕੁਲ ਨਰਮ ਜਿਹਾ ਆਟਾ ਜਿਹੜਾ ਹੈ ਉਹ ਲਗਾ ਲਿਆ। ਹੁਣ ਇਸ ਆਟੇ ਨੂੰ ਤੁਸੀਂ ਰੈਸਟ ਦੇਣੀ ਹੈ, ਘੱਟੋ ਘੱਟ ਅੱਧੇ ਘੰਟੇ ਲਈ ਇਹਨੂੰ ਰੱਖ ਦੇਣਾ। ਉੱਪਰ ਦੀ ਗਿੱਲਾ ਕੱਪੜਾ ਜ਼ਰੂਰ ਰੱਖ ਦਿਓ ਤਾਂ ਕਿ ਇਹਦੇ 'ਚ ਮੋਇਸਚਰ ਜਿਹੜਾ ਹੈ ਉਹ ਬਣਿਆ ਰਹੇ। ਅੱਧੇ ਘੰਟੇ ਦੇ ਬਾਅਦ ਹੁਣ ਆਪਾਂ ਇਸ ਦੇ ਪੇੜੇ ਬਣਾ ਲਵਾਂਗੇ, ਲੋਈਆਂ ਬਣਾ ਲਵਾਂਗੇ ਛੋਟੀਆਂ-ਛੋਟੀਆਂ। ਜਿਸ ਸਾਈਜ਼ ਦਾ ਤੁਸੀਂ ਗੋਲਗੱਪਾ ਰੱਖਣਾ, ਉਸ ਸਾਈਜ਼ ਦੀ ਤੁਸੀਂ ਲੋਈ ਬਣਾ ਸਕਦੇ ਹੋ, ਜਾਂ ਫਿਰ ਤੁਸੀਂ ਇੱਕ ਵੱਡੀ ਰੋਟੀ ਬਣਾ ਕੇ ਵੇਲ ਕੇ ਤੇ ਉਹਦੇ ਵਿੱਚੋਂ ਕੁਕੀ ਕਟਰ ਦੇ ਨਾਲ ਗੋਲਗੱਪੇ ਜਿਹੜੇ ਆ ਉਹ ਕੱਟ ਸਕਦੇ ਹੋ, ਪਰ ਮੈਂ ਇਹਨਾਂ ਨੂੰ ਵੇਲ ਕੇ ਹੀ ਬਣਾ ਰਹੀ ਹਾਂ। ਇਸ ਤਰ੍ਹਾਂ ਅਸੀਂ ਪਹਿਲਾਂ ਛੋਟੇ ਛੋਟੀਆਂ ਲੋਈਆਂ ਬਣਾ ਲਈਆਂ, ਉਸ ਤੋਂ ਬਾਅਦ ਹੁਣ ਆਪਾਂ ਇਹਨਾਂ ਨੂੰ ਵੇਲ ਲਵਾਂਗੇ। ਨਾ ਤਾਂ ਸੁੱਕਾ ਆਟਾ ਲਗਾਉਣ ਦੀ ਜ਼ਰੂਰਤ ਹੈ, ਨਾ ਕੋਈ ਤੇਲ ਲਗਾਉਣ ਦੀ ਜ਼ਰੂਰਤ ਹੈ। ਬਸ ਤੁਸੀਂ ਇਹਨੂੰ ਇਸੇ ਤਰ੍ਹਾਂ ਹੀ ਵੇਲੋਗੇ ਨਾ, ਤੁਹਾਡੇ ਗੋਲਗੱਪੇ ਬਹੁਤ ਈਜ਼ੀਲੀ ਬਣ ਜਾਣਗੇ। ਪਰ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਇਹਨੂੰ ਮੈਕਸੀਮਮ ਪਤਲਾ ਵੇਲਿਆ ਜਾ ਸਕੇ। ਇਸ ਤਰੀਕੇ ਦੇ ਨਾਲ ਪਹਿਲਾਂ ਅਸੀਂ ਪੇੜਾ ਬਣਾ ਲਵਾਂਗੇ, ਹੱਥ ਦੇ ਨਾਲ ਥੋੜ੍ਹਾ ਫਲੈਟ ਕਰ ਲਵਾਂਗੇ ਤੇ ਫਿਰ ਵੇਲ ਲਵਾਂਗੇ। ਤੁਸੀਂ ਦੇਖ ਸਕਦੇ ਹੋ ਮੈਂ ਕੁਝ ਵੀ ਨਹੀਂ ਲਗਾਇਆਗਾ, ਫਿਰ ਵੀ ਜਿਹੜੇ ਇਹ ਕਿੰਨੇ ਪਤਲੇ ਬਣ ਕੇ ਤਿਆਰ ਹੋ ਰਹੇ ਆ। ਤੇ ਜੇ ਇਸ ਤਰ੍ਹਾਂ ਨਾਲ ਵੀ ਲੱਗ ਜਾਣ ਨਾ ਚੱਕਲੇ ਦੇ, ਤਾਂ ਬਹੁਤ ਈਜ਼ੀਲੀ ਨਿਕਲ ਜਾਂਦੇ ਆ। ਤੇ ਇਸ ਤਰ੍ਹਾਂ ਆਪਾਂ ਸਾਰੇ ਗੋਲਗੱਪੇ ਬਣਾ ਕੇ ਰੱਖ ਲਾਂਗੇ, ਫਿਰ ਇਹਨਾਂ ਨੂੰ ਫਰਾਈ ਕਰਾਂਗੇ। ਫਰਾਈ ਕਰਨ ਦੇ ਲਈ ਤੇਲ ਪੂਰਾ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ ਤੇ ਜਿਹੜੀ ਸਾਈਡ ਸਾਡੀ ਕੱਪੜੇ ਤੇ ਰੱਖੀ ਹੋਈ ਸੀ, ਉਹੀ ਸਾਈਡ ਅਸੀਂ ਪਹਿਲਾਂ ਤੇਲ ਦੇ ਵਿੱਚ ਪਾਵਾਂਗੇ ਤੇ ਉਹਦੇ ਨਾਲ ਕੀ ਹੁੰਦਾ ਹੈ ਕਿ ਇਹਦੇ ਵਿੱਚ ਸਟੀਮ ਬਣਦੀ ਹੈ ਤੇ ਗੋਲਗੱਪਾ ਫੁੱਲ ਕੇ ਤਿਆਰ ਹੁੰਦਾ ਵਾ। ਇਸ ਤਰ੍ਹਾਂ ਅਸੀਂ ਸਾਰੇ ਗੋਲਗੱਪੇ ਜਿਹੜੇ ਆ ਉਹ ਫਰਾਈ ਕਰ ਲਵਾਂਗੇ ਤੇ ਸਾਰੇ ਹੀ ਗੋਲਗੱਪੇ ਜਿਹੜੇ ਆ ਉਹ ਫੁੱਲ ਕੇ ਤਿਆਰ ਹੋਣਗੇ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਬਣਾਓਗੇ, ਤੇ ਬਹੁਤ ਹੀ ਕ੍ਰਿਸਪੀ ਬਣਦੇ ਆ, ਲੰਬੇ ਟਾਈਮ ਤੱਕ ਕ੍ਰਿਸਪੀ ਬਣੇ ਰਹਿੰਦੇ ਆ। ਇਸ ਤਰ੍ਹਾਂ ਸਾਰੇ ਗੋਲਗੱਪੇ ਬਣ ਗਏ ਜੀ, ਇਹਨਾਂ ਦੀ ਆਵਾਜ਼ ਸੁਣ ਸਕਦੇ ਹੋ। ਬਹੁਤ ਹੀ ਕ੍ਰਿਸਪੀ, ਬਹੁਤ ਹੀ ਆਸਾਨੀ ਦੇ ਨਾਲ ਗੋਲਗੱਪੇ ਤੁਸੀਂ ਵੀ ਬਣਾ ਸਕਦੇ ਹੋ।